ਉਹ ਚੱਲ ਚੱਲ ਗੱਡੀ ਲੈ ਕੇ ਜਾ।
ਜਿਹੜੀਆਂ ਜਨਾਨੀਆਂ ਨੇ ਦੇਖੀ
ਕੀ ਮਾਮਲਾ ਕੀ ਮੈਡਮ? ਇੱਕ ਗੱਡੀ ਵਿੱਚ ਬੰਦੇ ਆਏ ਸੀਗੇ ਇੱਥੇ ਬਾਹਰ, ਕੀ ਗੱਲਬਾਤ ਹੋਈ ਤੁਹਾਡੀ?
ਉਹ ਸਰ, ਉਹ ਮੇਰੇ ਜੀਜੂ ਸੀਗੇ। ਸਵੇਰੇ ਅੱਜ ਮੇਰੀ ਭੈਣ ਨਾਲ ਝਗੜਾ ਹੋਇਆ ਸੀ ਉਹਨਾਂ ਦਾ ਤੇ ਉਹਨੇ ਬਹੁਤ ਮਾਰ ਕਟਾਈ ਕੀਤੀ। ਮੇਰੀ ਸਿਸਟਰ ਦੀ ਪੂਰੀ ਬਾਂਹ ਕੱਟੀ ਪਈ ਹੈ, ਖੂਨ ਨਿਕਲ ਰਿਹਾ ਉਹਦੇ ਨੱਕ ਚੋਂ ਵੀ, ਬ੍ਰੇਨ ਚੋਂ, ਇੱਥੋਂ ਸਾਰੇ ਲੱਕ 'ਚ ਸੱਟਾਂ ਲੱਗੀਆਂ ਨੇ।
ਤੇ ਇੱਕ ਗੱਦੀ ਨਸ਼ੀਨ ਬਾਬੇ ਨੇ ਆਪਣੀ ਪਤਨੀ ਨੂੰ ਚਿਮਟਿਆਂ ਨਾਲ ਕੁੱਟ-ਕੁੱਟ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਹੈ, ਜਿਸ ਕਾਰਨ ਉਸ ਦੀ ਪਤਨੀ ਨੂੰ ਗੰਭੀਰ ਹਾਲਤ 'ਚ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਉਧਰ ਬਾਬੇ ਤੇ ਇਲਜ਼ਾਮ ਲੱਗੇ ਨੇ ਕਿ ਉਸ ਨੇ ਹਸਪਤਾਲ ਪਹੁੰਚ ਕੇ ਪੀੜਤ ਪਤਨੀ ਦੀ ਭੈਣ ਯਾਨੀ ਕਿ ਆਪਣੀ ਸਾਲੀ ਨੂੰ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਨੇ, ਜਿਸ ਤੋਂ ਬਾਅਦ ਹਸਪਤਾਲ ਦੇ ਬਾਹਰ ਹੰਗਾਮਾ ਹੁੰਦਾ ਨਜ਼ਰ ਆਇਆ ਅਤੇ ਇਹ ਪੂਰਾ ਘਟਨਾਕ੍ਰਮ ਕੈਮਰੇ 'ਚ ਕੈਦ ਹੋ ਗਿਆ।
ਉਹ ਚੱਲ ਗੱਡੀ ਲੈ ਜਾ ਬਾਹਰ ਪਰੇ।
ਮੁੰਡੇ ਚ ਮਾਰੂ
ਕਰੀ ਅੱਗੇ ਜਾ ਕੇ ਫਟਾਫਟ।
ਤੇਰਾ ਬਾਬਾ ਪੂਰਾ ਮੁੰਡੇ ਚ ਮਾਰੂ।
ਉਹ ਚੱਲ ਚੱਲ ਗੱਡੀ ਲੈ ਕੇ ਜਾ।
ਪੂਰੀ ਦੁਨੀਆ ਜਿਹੜੀਆਂ ਜਨਾਨੀਆਂ ਨੇ ਸੁਣਨਾ ਤੂੰ ਦੇਖੀ ਤੂੰ ਗੰਦ ਪਾਇਆ ਹੈ। ਰਾਮ ਰਹੀਮ ਤੂੰ ਹੈ, ਇਹ ਰਾਮ ਰਹੀਮ ਹੈ ਬਾਬਾ ਜੀ, ਮੇਰੀ ਭੈਣ ਨੂੰ।
ਦਰਅਸਲ ਫਗਵਾੜਾ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ, ਜਿੱਥੇ ਨੇੜਲੇ ਪਿੰਡ ਮਾਨਕਾ ਦੇ ਲਖਵੀਰ ਸਿੰਘ ਉਰਫ ਸੋਨੂ ਬਾਬਾ ਦੀ ਪਤਨੀ ਨੇ ਇਲਜ਼ਾਮ ਲਗਾਇਆ ਕਿ ਉਸ ਦਾ ਪਤੀ, ਜੋ ਕਿ ਭੂਪੇ ਸ਼ਾਹ ਦੇ ਡੇਰੇ ਦਾ ਗੱਦੀ ਨਸ਼ੀਨ ਹੈ, ਉਸ ਨਾਲ ਅਕਸਰ ਮਾਰਕੁੱਟ ਕਰਦਾ ਹੈ ਅਤੇ ਹੁਣ ਜਦੋਂ ਉਹ ਘਰੋਂ ਦਵਾਈ ਲੈਣ ਗਈ ਸੀ ਤਾਂ ਇਸ ਗੱਲ ਤੋਂ ਗੁੱਸੇ 'ਚ ਆਏ ਬਾਬੇ ਨੇ ਉਸ ਨੂੰ ਚਿਮਟਿਆਂ ਨਾਲ ਕੁੱਟ-ਕੁੱਟ ਕੇ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ।
ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਨਰਿੰਦਰ ਕੌਰ।
ਕਿੱਥੇ ਦੇ ਰਹਿਣ ਵਾਲੇ ਆ?
ਮੈਂ ਫਗਵਾੜੇ ਮੇਰੇ ਪੇਕੇ ਹੈ ਜੀ ਤੇ ਮਾਣਕਾ ਪਿੰਡ ਵਿਆਹੀ ਸੀ ਜੀ ਮੈਂ।
ਕੀ ਮਾਮਲਾ ਕੀ ਜਿਹੜਾ ਤੁਹਾਡੇ ਸੱਟਾਂ ਵਗੈਰਾ ਲੱਗੀਆਂ, ਸਿਵਲ ਹਸਪੀਟਲ ਦਾਖਲ ਆ ਤੁਸੀਂ?
ਹਾਂਜੀ, ਇਹ ਮੈਨੂੰ ਸਵੇਰੇ ਮੇਰੇ ਘਰ ਵਾਲੇ ਨੇ ਬਹੁਤ ਕੁੱਟਿਆ।
ਕੀ ਵਜ੍ਹਾ ਸੀਗੀ ਕੁੱਟਣ ਦੀ?
ਬਾਂਹ ਤੇ ਸਾਰੇ ਸੱਟਾਂ, ਮੂੰਹ ਤੇ।
ਕੁੱਟਿਆ ਕਿਉਂ ਜੀ? ਵਜ੍ਹਾ ਕੀ ਸੀ ਕੁੱਟਣ ਦੀ?
ਵਜ੍ਹਾ ਕੋਈ ਨਹੀਂ ਸੀ ਜੀ, ਮੈਂ ਸੀ ਮੈਂ ਹੈਗੀ ਗਠੀਏ ਦੀ ਮਰੀਜ਼, ਮੈਨੂੰ ਗਠੀਆ ਹੈ। ਕੱਲ ਮੇਰੇ ਲੱਕ 'ਚ ਪੇਨ ਬਹੁਤ ਹੁੰਦਾ ਸੀਗਾ ਤਾਂ ਮੈਂ ਚਲੀ ਗਈ ਅਹ, ਛੋਟੇ ਬੇਟੇ ਨੂੰ ਟਿਊਸ਼ਨ ਛੱਡਣ। ਟਿਊਸ਼ਨ ਛੱਡਣ ਗਈ ਤਾਂ ਫਿਰ ਉੱਥੋਂ ਮੈਨੂੰ ਆ ਗੁੜੀਆ ਸੀਗੀ ਨਾਲ, ਕਹਿੰਦੀ ਬੀਬੀ ਤੁਸੀਂ ਦਵਾਈ ਲੈ ਲਓ, ਮੈਨੂੰ ਬੁਖਾਰ ਸੀਗਾ ਬਹੁਤ ਜ਼ਿਆਦਾ, ਤਾਂ ਮੈਂ ਦਵਾਈ ਲੈ ਲਈ ਉੱਥੋਂ ਡਾਕਟਰ ਤੋਂ ਤੇ ਦਵਾਈ ਲੈ ਕੇ ਮੈਂ ਘਰੇ ਚਲੀ ਗਈ। ਜਦੋਂ ਮੈਂ ਘਰੇ ਗਈ ਤੇ ਉਦੋਂ ਫਿਰ ਮੈਨੂੰ ਪੁੱਛਿਆ ਵੀ ਤੂੰ ਕਿੱਥੇ ਗਈ ਸੀ? ਮੈਂ ਕਿਹਾ ਮੈਂ ਟਿਊਸ਼ਨ ਛੱਡਣ ਗਈ ਸੀ, ਵੀ ਇੱਕ ਮੈਂ ਬਿਮਾਰ ਸੀ ਤੇ ਮੈਂ ਦਵਾਈ ਲੈ ਕੇ ਆਈ। ਤਾਂ ਸਵੇਰੇ ਆ ਗੁੜੀਆ ਨੂੰ ਆਵਾਜ਼ ਮਾਰ ਕੇ ਕਿਹਾ ਵੀ ਇਹਨੂੰ ਸੱਦ ਕੇ ਲਿਆ, ਸ਼ਿਲਪੀ ਹੈ ਮੇਰਾ ਨਾਂ, ਕਹਿੰਦੇ ਇਹਨੂੰ ਸੱਦ ਕੇ ਲਿਆ।
ਜਦੋਂ ਮੈਨੂੰ ਸੱਦਿਆ ਤਾਂ ਮੈਨੂੰ ਕਹਿੰਦਾ ਵੀ ਤੂੰ ਕਿਹਨੂੰ ਪੁੱਛ ਕੇ ਗਈ ਸੀ ਦਵਾਈ ਲੈਣ?
ਹੂੰ।
ਮੈਂ ਕਿਹਾ ਵੀ ਮੈਂ ਬਿਮਾਰ ਸੀ, ਮੈਂ ਦਵਾਈ ਤਾਂ ਲੈਣੀ ਸੀ। ਆਪੇ ਮੈਨੂੰ ਦਵਾਈ ਨਹੀਂ ਲੈ ਕੇ ਦਿੰਦਾ।
ਤੇ ਕੁੱਟਮਾਰ ਤੁਹਾਡੇ ਘਰ ਨਾਲ ਕੀਤੀ ਇਹਨਾਂ ਨੇ?
ਕੁੱਟਮਾਰ ਮੇਰੇ ਆ ਚਿਮਟੇ ਮਾਰੇ ਲੋਹੇ ਦੇ, ਸਾਰੀ ਬਾਂਹ ਪਾੜਤੀ।
ਤੇ ਜਿਹੜੇ ਤੁਹਾਡੇ ਹਸਬੈਂਡ ਆ, ਉਹ ਡੇਰੇ ਤੇ ਬੈਠੇ ਆ ਕੋਈ ਜਗ੍ਹਾ ਤੇ?
ਹਾਂਜੀ, ਜਗ੍ਹਾ ਤੇ ਬੈਠੇ ਆ ਜੀ। ਇਹਦੀ ਕਈ ਜਨਾਨੀਆਂ ਨਾਲ ਗੱਲਬਾਤ ਹੈ ਇਸ ਗੱਲ ਦਾ।
ਕੀ ਨਾਮ ਆ ਜੀ?
ਮਾਰ ਕੁੱਟ ਬਹੁਤ ਕਰਦਾ ਮੇਰੇ ਨਾਲ, ਅੱਗੇ ਵੀ ਮੇਰੇ ਨਾਲ ਬਹੁਤ ਵਾਰੀ ਹੋਈ।
ਇਹਨਾਂ ਦਾ ਨਾਂ ਕੀ ਹੈ ਜੀ?
ਅੱਗੇ ਬਹੁਤ ਵਾਰੀ ਕੁੱਟਿਆ ਮੈਨੂੰ।
ਨਾਮ ਕੀ ਹੈ ਜੀ ਉਹਨਾਂ ਦਾ, ਤੁਹਾਡਾ ਹਸਬੰਡ ਦਾ?
ਸੋਨੂ ਬਾਬਾ, ਅ, ਸੋਨੂ ਬਾਬਾ ਹੈ, ਲਖਬੀਰ ਸਿੰਘ ਨਾਂ ਹੈ ਇਹਦਾ।
ਠੀਕ ਹੈ ਜੀ।
ਅ, ਭੁੱਪੇ ਸ਼ਾਹ ਡੇਰੇ ਤੇ ਮਾਨਕਾ ਬੈਠਾ।
ਇਹ ਗੱਦੀ ਨਸ਼ੀਨ ਉੱਥੇ ਜੀ?
ਹਾਂ, ਗੱਦੀ ਨਸ਼ੀਨ।
ਤੇ ਪਹਿਲਾਂ ਵੀ ਤੁਹਾਡੇ ਨਾਲ ਕੋਈ ਇੱਦਾਂ ਦੀ ਮਾਰ ਕੁੱਟ ਹੋਈ ਹੈ?
ਪਹਿਲਾਂ ਵੀ ਮੇਰੇ ਨਾਲ ਬਹੁਤ ਵਾਰੀ ਕੁੱਟਮਾਰ ਹੋਈ ਹੈ।
ਮਾਰ ਕਟਾਈ ਹੋਈ ਹੈ ਜੀ, ਕੇਸ ਵੀ ਪਾਇਆ ਸੀ।
ਮੈਂ ਕੇਸ ਵੀ ਪਾਇਆ ਸੀ ਦਿੱਲੀ ਦੇ ਵਿੱਚ, ਉਦੋਂ ਇਹਨੇ ਮਾਫੀ ਮੰਗ ਲਈ ਸੀ ਮੇਰੇ ਤੋਂ।
ਹੂੰ। ਤੇ ਹੁਣ ਜਿੱਦਾਂ ਅੱਜ ਵੀ ਬਾਹਰ ਆਏ ਸੀ ਗੱਡੀ ਲੈ ਕੇ, ਤੁਹਾਡੀ ਸਿਸਟਰ ਦੇ ਨਾਲ ਕੁਝ ਧਮਕੀਆਂ ਵਗੈਰਾ ਵੀ ਦੇ ਕੇ ਗਏ ਆ ਬਾਹਰ ਇਹ?
ਹਾਂਜੀ, ਉਹ ਕਹਿੰਦਾ ਵੀ ਮੈਂ ਪਹਿਲਾਂ ਮੈਨੂੰ ਕਿਹਾ ਵੀ ਮੈਂ ਤੈਨੂੰ ਜਾਨੋਂ ਮਾਰ ਦੂੰਗਾ, ਹੁਣ ਇਹਨੂੰ ਕਿਹਾ, ਕਹਿੰਦਾ ਮੈਂ ਤੈਨੂੰ ਜਾਨੋਂ ਮਾਰ ਦੂੰਗਾ ਜੇ ਤੁਸੀਂ ਮੇਰੇ ਤੇ ਕੋਈ ਕਾਰਵਾਈ ਕਰੋ।
ਪੁਲਿਸ ਕੰਪਲੇਂਟ ਕੀਤੀ ਹੈ ਤੁਸੀਂ?
ਹਾਂਜੀ, ਮੈਂ ਮੈਂ ਇੱਥੇ ਆਈ ਹਾਂ, ਮੇਰਾ ਪੁਲਿਸ ਕੰਪਲੇਂਟ ਹੋਈ ਹੈ।
ਤੇ ਕਿੰਨੇ ਵਜੇ ਦੇ ਦਾਖਲਾ ਤੁਸੀਂ ਹਸਪੀਟਲ ਇੱਥੇ?
ਮੈਨੂੰ ਸਵੇਰੇ ਦਸ ਵਜੇ ਕੁੱਟਿਆ ਜੀ ਬਹੁਤ।
ਕੋਈ ਆਈ ਪੁਲਿਸ ਆਈ ਮੌਕੇ ਤੇ ਇੱਥੇ?
ਪੁਲਿਸ ਨਹੀਂ ਆਈ, ਉੱਦਾਂ ਇਹਨਾਂ ਨੇ ਮੇਰਾ ਨੀਚੇ ਉਹ ਜਿਹੜਾ ਉਹ ਕਰਦੇ ਹੁੰਦੇ ਆ ਮੈਡੀਕਲ, ਉਹ ਕੀਤਾ।
ਤੁਸੀਂ ਕੰਪਲੇਂਟ ਕਰਤੀ ਉੱਦਾਂ ਜੀ?
ਕੰਪਲੇਂਟ ਸਰ, ਮੈਨੂੰ ਨੀਚੋਂ ਫੋਨ ਆਇਆ ਸੀ ਉਹਨੇ ਪੁਲਿਸ ਵਾਲਿਆਂ ਦਾ, ਕਹਿੰਦੇ ਵੀ ਅਸੀਂ ਆ ਤੁਹਾਡਾ ਲੈ ਕੇ ਚੱਲੇ ਰਿਪੋਰਟ,
ਹੂੰ।
ਠੀਕ ਹੈ।
ਵੀ ਫਿਰ ਉੱਥੋਂ ਤੁਹਾਨੂੰ ਪੁਲਿਸ ਵਾਲੇ ਬਿਆਨ ਲੈਣ ਆਉਣਗੇ ਜੇ ਆਏ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਮੈਂ ਇਹ ਮੰਗ ਕਰਦੀ ਹਾਂ ਜੀ, ਆਪਾਂ ਰਹਿਣਾ ਨਹੀਂ ਚਾਹੁੰਦੇ ਹੁਣ ਐਵੇਂ ਦੇ ਬੰਦੇ ਨਾਲ, ਤੇ ਨਾਲੇ ਇਹਨੂੰ ਸਜ਼ਾ ਦਿੱਤੀ ਜਾਵੇ।
ਨਾਲੇ ਇਹਨੂੰ ਸਜ਼ਾ ਦਿੱਤੀ ਜਾਵੇ ਜੀ।
ਮੇਰਾ ਦੇਖੋ ਕਿੰਨਾ ਮਾਰ ਮਾਰ ਕੇ ਆ, ਚਾਹੇ ਤੁਸੀਂ ਫੋਟੋਆਂ ਲੈ ਸਕਦੇ ਹੋ ਮੇਰੇ ਤੋਂ। ਠੀਕ ਹੈ ਜੀ।
ਠੀਕ।
ਉਧਰ ਪੀੜਤ ਔਰਤ ਦੀ ਭੈਣ ਨੇ ਵੀ ਆਪਣੇ ਜੀਜੇ ਯਾਨੀ ਕਿ ਬਾਬਾ ਸੋਨੂ ਤੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਕਿਹਾ ਕਿ ਬਾਬੇ ਨੇ ਹਸਪਤਾਲ ਆ ਕੇ ਨਾ ਸਿਰਫ ਉਹਨਾਂ ਨਾਲ ਗਾਲੀ ਗਲੋਚ ਕੀਤਾ, ਸਗੋਂ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ।
ਮੈਡਮ, ਕੀ ਨਾਂ ਜੀ ਆਪਣਾ?
ਮੇਰਾ ਪ੍ਰਿਆ ਹੈ ਜੀ ਮੇਰਾ ਨਾਮ। ਮੇਰੀ ਵੱਡੀ ਸਿਸਟਰ ਦਾ ਨਾਮ ਨਰਿੰਦਰ ਕੌਰ ਸ਼ਿਲਪੀ ਤੇ ਉਹ
ਕੀ ਮਾਮਲਾ ਕੀ ਮੈਡਮ, ਇੱਕ ਗੱਡੀ ਵਿੱਚ ਬੰਦੇ ਆਏ ਸੀਗੇ ਇੱਥੇ ਬਾਹਰ, ਕੀ ਗੱਲਬਾਤ ਹੋਈ ਤੁਹਾਡੀ?
ਉਹ ਸਰ, ਉਹ ਮੇਰੇ ਜੀਜੂ ਸੀਗੇ। ਸਵੇਰੇ ਅੱਜ ਮੇਰੀ ਭੈਣ ਨਾਲ ਝਗੜਾ ਹੋਇਆ ਸੀ ਉਹਨਾਂ ਦਾ ਤੇ ਉਹਨੇ ਬਹੁਤ ਮਾਰ ਕਟਾਈ ਕੀਤੀ। ਮੇਰੀ ਸਿਸਟਰ ਦੀ ਪੂਰੀ ਬਾਂਹ ਕੱਟੀ ਪਈ ਹੈ, ਖੂਨ ਨਿਕਲ ਰਿਹਾ ਉਹਦੇ ਨੱਕ ਚੋਂ ਵੀ, ਬ੍ਰੇਨ ਚੋਂ, ਇੱਥੋਂ ਸਾਰੇ ਲੱਕ 'ਚ ਸੱਟਾਂ ਲੱਗੀਆਂ ਨੇ। ਸਾਨੂੰ ਮਾਰ ਕਟਾਈ ਕਰਦਾ ਜੀ।
ਮਾਰ ਕੁਟਾਈ ਕਾਹਤੇ ਕਾਹਤੇ ਕੀਤੀ ਜੀ ਮਾਰ ਕੁਟਾਈ?
ਮਾਰ ਕਟਾਈ ਜੀ ਸਿਰਫ ਉਹ ਮੈਡੀਕਲ ਤੇ ਦਵਾਈ ਲੈਣ ਗਈ ਸੀ, ਉਹਨੂੰ ਕਹਿੰਦਾ ਤੂੰ ਕਿੱਥੇ ਗਈ ਸੀਗੀ? ਉਹਨੇ ਜਦ ਆ ਕੇ ਕਿਹਾ ਵੀ ਮੈਂ ਦਵਾਈ ਲੈਣ ਗਈ ਸੀ, ਇੰਨੇ 'ਚ ਹੀ ਉਹਨੂੰ ਕੁੱਟਤਾ, ਉਹਦੀ ਕੋਈ ਗੱਲ ਨਹੀਂ ਸੁਣੀ ਹੈਗੀ।
ਕੋਈ ਪੁਲਿਸ ਕੰਪਲੇਂਟ ਤੁਸੀਂ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਉਹ ਕੀਤੀ ਹੋਈ ਹੈ, ਅੱਜ ਹੀ ਕੀਤੀ ਹੈ। ਅੱਜ ਐਤਵਾਰ ਸੀ, ਇਸ ਕਰਕੇ ਕੋਈ ਕਾਰਵਾਈ ਅਜੇ ਨਹੀਂ ਹੋਈ ਹੈਗੀ, ਪਰ ਉਹ ਕਹਿੰਦੇ ਵੀ ਅਸੀਂ ਕੱਲ ਨੂੰ ਕਰਾਂਗੇ।
ਤੇ ਜਿਹੜੇ ਇੱਕ ਗੱਡੀ ਦੇ ਵਿੱਚ ਆਏ ਸੀਗੇ, ਕਿੱਥੇ ਕੋਈ ਗੱਦੀ ਤੇ ਬੈਠੇ ਕੌਣ ਬੰਦੇ?
ਹਾਂਜੀ, ਇਹ ਚਾਰ ਬੰਦੇ ਨਾਲ ਲੈ ਕੇ ਆਏ ਸੀ। ਮੈਨੂੰ ਵੀ ਧਮਕੀ ਦੇ ਕੇ ਗਿਆ ਵੀ ਹੁਣ ਤੂੰ ਦੇਖੀ ਵੀ ਤੇਰਾ ਤੇਰੇ ਨਾਲ ਕੀ ਹੁੰਦਾ। ਸਾਨੂੰ ਟੌਰਚਰ ਕਰਦਾ ਜੀ ਨਜਾਇਜ਼, ਇਹਦੇ ਸੰਬੰਧ ਨੇ ਬਾਹਰ ਜਨਾਨੀਆਂ ਨਾਲ, ਇਹ ਗਲਤ ਹੈ। ਇਹ ਬਾਬਾ ਪੂਣਾ ਦਿਖਾਉਂਦਾ, ਪਰ ਇਹ ਕੋਈ ਬਾਬਾ ਨਹੀਂ ਹੈਗਾ, ਇਹ ਜਾਣ ਕੇ ਬਣਿਆ ਹੋਇਆ ਲੋਕਾਂ
ਕਿਹੜੀ ਜਗ੍ਹਾ
ਤੇ ਬਾਬਾ ਕਿੱਥੇ ਦਾ ਆ
ਨੂੰ।
ਕਿਹੜੀ ਜਗ੍ਹਾ ਤੇ ਬੈਠੇ?
ਇਹ?
ਇਹ ਘੁੰਮਣੀ ਮਾਨਕਾ ਜੀ।
ਉਹ ਜਗ੍ਹਾ ਤੇ ਮੌਜੂਦ ਆ ਗੱਦੀ ਤੇ ਇਹ ਇਸ ਟਾਈਮ?
ਹਾਂਜੀ।
ਇੱਕ ਤੁਸੀਂ ਫੋਟੋਆਂ ਦੀ ਵੀ ਗੱਲ ਕਰਦੇ, ਕਿਹੜੀਆਂ ਫੋਟੋਆਂ ਤੁਹਾਡੇ ਕੋਲ ਇਹਨਾਂ ਦੀਆਂ?
ਇਹ ਉਹ ਮੇਰੀ ਸਿਸਟਰ ਦੀਆਂ ਨੇ ਜੀ, ਜੋ ਅੱਜ ਇਹਨਾਂ ਨੇ ਮਾਰਿਆ, ਖੂਨ ਖਰਾਬਾ ਹੋਇਆ ਜੋ ਸਾਰਾ, ਉਹ ਸਿਸ- ਮੇਰੇ ਕੋਲ ਫੋਟੋਆਂ ਨੇ ਉਹਦੀਆਂ ਜਿਹੜੀਆਂ ਮਾਰਨਿੰਗ ਆ।
ਸਿਵਲ ਹਸਪਤਾਲ ਦੇ ਬਾਹਰ ਜਿਹੜੀ ਇੰਨੀ ਜ਼ਿਆਦਾ ਬਹਿਸ ਹੋਈ ਆ, ਉਹਦਾ ਕੀ ਕਾਰਨ ਸੀਗਾ?
ਉਹਦਾ ਕਾਰਨ ਇਹ ਸੀ ਜੀ, ਉਹ ਮੈਨੂੰ ਧਮਕੀ ਦੇਣ ਆਇਆ ਸੀ ਕਿ ਤੂੰ ਮੇਰੇ ਤੇ ਪਰਚਾ ਕਰਾਣਾ ਕਰਾ ਲੈ, ਜੋ ਕਰਨਾ ਕਰ ਲੈ, ਤੂੰ ਮੇਰਾ ਕੁਝ ਨਹੀਂ ਵਿਗਾੜ ਸਕਦੀ ਹੈਗੀ।
ਇੱਦਾਂ ਕਿਉਂ ਕਹਿ ਰਿਹਾ? ਤੁਹਾਨੂੰ ਪਤਾ ਹੋਣਾ ਚਾਹੀਦਾ ਇਸ ਬਾਰੇ।
ਉਹ ਉਹ ਇਹ ਕਹਿੰਦਾ ਹੈ ਕਿਉਂਕਿ ਪੁਲਿਸ ਵੀ ਉਹਦੇ ਵੱਲ, ਉਹ ਕਹਿੰਦਾ ਪੁਲਿਸ ਵੀ ਮੇਰੇ ਦੋਸਤ ਨੇਗੇ ਤੇ ਧਾਰੀਵਾਲ ਨੂੰ ਵੀ ਮੈਂ ਜਾਣਦਾ, ਮੇਰਾ ਕੋਈ ਕੁਝ ਨਹੀਂ ਵਿਗਾੜ ਸਕਦਾ। ਉਹ ਇੰਨੀ ਗੱਲ ਕਹਿੰਦਾ ਜੀ।
ਤੇ ਜਿਹੜੀ ਜਗ੍ਹਾ ਤੇ ਬੈਠੇ ਆ, ਕੀ ਨਾਮ ਵਗੈਰਾ ਕੀ ਇਹਨਾਂ ਦਾ?
ਬਾਬਾ ਭੂਪੇ ਸ਼ਾਹ ਜੀ, ਇਹਦਾ ਨਾਮ ਸੋਨੂ ਬਾਬਾ ਹੈ, ਘੁੰਮਣੀ ਮਾਨਕਾ ਮਾਨਕਾ ਪਿੰਡ ਤੋਂ ਹੈ।
ਇਹ ਜਗ੍ਹਾ ਤੇ ਮੌਜੂਦਾ ਬੈਠੇ ਜੀ ਇਹ?
ਹਾਂਜੀ ਹਾਂਜੀ ਹਾਂਜੀ।
ਗੱਦੀ ਨਸ਼ੀਨ ਇਹ ਨੇ ਇਹ?
ਤੇ ਜਿਹੜੇ ਨਾਲ ਬੰਦੇ ਆਏ ਸੀ, ਜਾਣਦੇ ਕੌਣ ਆ ਬੰਦੇ ਨਾਲ?
ਉਹ ਵੀ ਇਹਨਾਂ ਦੇ ਡੇਰੇ ਦੇ ਹੀ ਨੇ।
ਤੇ ਜਿਹੜੇ ਤੁਹਾਡੇ ਸਿਸਟਰ ਇਸ ਟਾਈਮ ਅੰਦਰ ਹੀ ਹਸਪੀਟਲ 'ਚ ਆ?
ਹਾਂਜੀ, ਉਹ ਹਸਪੀਟਲ ਦੇ ਅੰਦਰ ਐਡਮਿਟ ਨੇਗੇ, ਉੱਥੇ ਪਈ ਆ, ਉਹਦੇ ਪੱਟੀ ਕੀਤੀ ਹੋਈ ਆ। ਮੈਂ ਸਾਰਾ ਉਹਨਾਂ ਦਾ ਜੋ ਮੈਡੀਕਲ ਸੀਗਾ ਲਿਖਵਾਇਆ ਹੈ ਜੀ ਸਰ ਨੂੰ।
ਤੇ ਕਾਰਨ ਕੀ ਸੀ ਮੈਡਮ ਮਾਰਕੀਟ ਆਈ ਦਾ?
ਮਾਰਕੀਟ ਆਈ ਤਾਂ ਸਰ ਮੈਂ ਉਹੀ ਦੱਸ ਰਹੀ ਹਾਂ ਵੀ ਉਹ ਮਾਰਨਿੰਗ ਦਵਾਈ ਲੈਣ ਗਈ ਸੀ, ਉਹ ਪਰੇਸ਼ਾਨ ਸੀ, ਉਹਨੂੰ ਗਠੀਏ ਦੀ ਪ੍ਰੋਬਲਮ ਹੈ। ਇਹ ਬੰਦਾ ਉਹਨੂੰ ਦਵਾਈ ਵੀ ਨਹੀਂ ਦਵਾਉਂਦਾ, ਸੱਤ ਸੱਤ ਦਿਨ ਉਹ ਐਦਾਂ ਹੀ ਪਈ ਰਹਿੰਦੀ ਹੈ ਮੰਜੇ ਤੇ। ਜਦੋਂ ਉਹ ਆਪਣੇ ਆਪ ਦਵਾਈ ਲੈਣ ਚਲੀ ਗਈ ਤਾਂ ਉਹਨੇ ਮੁੜ ਕੇ ਜਦੋਂ ਆਈ ਹੈ ਉਹ ਉੱਥੇ ਡੇਰੇ ਤੇ, ਤੇ ਉਹਨੂੰ ਕਹਿੰਦਾ ਤੂੰ ਕਿੱਥੇ ਗਈ ਸੀਗੀ? ਜਦੋਂ ਉਹਨੇ ਕਿਹਾ ਮੈਂ ਦਵਾਈ ਲੈਣ ਗਈ ਸੀ, ਤੇ ਉਸ ਤੋਂ ਬਾਅਦ ਇਹਨੇ ਹਾਥਾਪਾਈ ਸ਼ੁਰੂ ਕਰਤੀ।
ਤੇ ਮਾਰਿਆ ਕੀ ਮੈਡਮ ਇਹਨਾਂ ਦੇ?
ਭਾਜੀ ਉੱਥੇ ਇੱਕ ਤਿੱਖਾ ਉਹ ਸੀਗਾ ਚਿਮਟਾ ਹੁੰਦਾ ਇੱਕ ਲੋਹੇ ਵਾ- ਲੋਹੇ ਦਾ ਜਿਹਦੇ ਨਾਲ ਫਾਂਡਾ ਕਰਦੇ ਆ, ਉਹ ਮਾਰਿਆ ਸੀਗਾ। ਉਹ ਮਾਰੀ ਗਿਆ ਮਾਰੀ ਗਿਆ, ਉਹ ਚਿਮਟਾ ਵੀ ਟੁੱਟ ਗਿਆ, ਉਹਦੇ ਨਾਲ ਸਾਰਾ ਲਹੂ ਲਹਾਨ ਖੂਨ ਹੋ ਗਿਆ। ਮੇਰੇ ਕੋਲ ਫੋਟੋਆਂ ਨੇ ਜੀ, ਬੇਸ਼ੱਕ ਦੀ ਤੁਸੀਂ ਫੋਟੋਆਂ ਲੈ।
ਕਿੰਨੇ ਕਿੰਨੇ ਕੁ ਵਜੇ ਦੀ ਮੈਡਮ ਘਟਨਾ ਸਵੇਰ ਦੀ ਇਹ?
ਇਹ ਦਸ ਕੁ ਵਜੇ ਦੀ ਹੈ ਜੀ, ਮੈਨੂੰ ਦਸ ਵਜੇ ਫੋਨ ਆਇਆ।
ਤੇ ਤਾਂ ਥਾਣਾ ਕਿਹੜਾ ਪੈਂਦਾ ਤੁਹਾਨੂੰ?
ਥਾਣਾ ਜੀ ਅਮ, ਸਦਰ ਪੈਂਦਾ।
ਵੀ ਹੋਈ ਤੁਹਾਡੀ ਗੱਲਬਾਤ ਕਿਸੇ ਪੁਲਿਸ ਮੁਲਾਜ਼ਮ ਨਾਲ?
ਨਹੀਂ, ਅਜੇ ਕਿਸੇ ਨਾਲ ਨਹੀਂ ਹੋਈ, ਮੇਰੀ ਸਿਸਟਰ ਦੀ ਹੋਈ ਸੀਗੀ। ਉਹ ਕਹਿੰਦੇ ਸੀਗੇ ਵੀ ਅਸੀਂ ਮੈਡਮ ਅੱਗੇ ਗੱਲ ਕਰਾਂਗੇ ਆ ਕੇ ਤੁਹਾਡੇ ਨਾਲ, ਹੁਣੇ ਤੁਹਾਨੂੰ ਥਾਣੇ ਤੋਂ ਫੋਨ ਆਊਗਾ।
ਕੀ ਮੰਗ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਤੁਸੀਂ ਅਸੀਂ ਇਹੀ ਕਹਿੰਦੇ ਆ ਇਹਨੂੰ ਸਜ਼ਾ ਦਿੱਤੀ ਜਾਵੇ। ਇਹ ਬਹੁਤ ਲੋਕਾਂ ਨਾਲ ਜੀ ਧੋਖਾ ਕਰ ਰਿਹਾ, ਕੋਈ ਬਾਬਾ ਨਹੀਂ ਹੈਗਾ, ਇਹਦੇ ਗੈਰ ਸੰਬੰਧ ਨੇ ਜਨਾਨੀਆਂ ਨਾਲ। ਇਹਨੂੰ ਫਸਾਇਆ ਜਾਵੇ, ਇਹਨੂੰ ਦੱਸਿਆ ਜਾਵੇ ਇਹਦੀ ਅਸਲੀਅਤ ਕੀ ਹੈ। ਇਹ ਬਾਬਾ ਨਹੀਂ ਹੈਗਾ, ਲੋਕ ਇਹਦੇ ਚੁੰਗਲ 'ਚ ਫਸੇ ਹੋਏ ਨੇ। ਇਹ ਪੈਸੇ ਖਾਂਦਾ ਲੋਕਾਂ ਤੋਂ ਲੈ ਲੈ ਕੇ, ਬਾਹਰੋਂ ਮੰਗਾ ਮੰਗਾ ਕੇ, ਪਰ ਇਹਦੇ ਪੱਲੇ ਕੁਝ ਨਹੀਂ ਹੈਗਾ, ਇਹ ਕੋਈ ਬਾਬਾ ਨਹੀਂ ਹੈ।
ਜਦਕਿ ਜਦੋਂ ਇਸ ਸੰਬੰਧੀ ਪੀੜਤਾ ਦੇ ਪਤੀ ਨਾਲ ਗੱਲਬਾਤ ਕੀਤੀ ਗਈ ਤਾਂ ਉਲਟਾ ਉਹਨਾਂ ਨੇ ਆਪਣੀ ਪਤਨੀ ਤੇ ਸਾਢੇ ਅੱਠ ਲੱਖ ਰੁਪਏ ਲੈ ਕੇ ਭੱਜਣ ਦੇ ਇਲਜ਼ਾਮ ਲਗਾਏ। ਲਖਬੀਰ ਸਿੰਘ ਉਰਫ ਬਾਬਾ ਸੋਨੂ ਮੁਤਾਬਕ ਉਸ ਦੀ ਪਤਨੀ ਖੁਦ ਹੀ ਰਸੋਈ ਵਿੱਚ ਤਿਲਕ ਕੇ ਡਿੱਗੀ ਏ, ਪਰ ਹੁਣ ਉਸ ਖਿਲਾਫ ਕੁੱਟਮਾਰ ਦੇ ਇਲਜ਼ਾਮ ਲਗਾ ਰਹੀ ਏ।
ਬਾਬਾ ਜੀ, ਕੀ ਨਾਂ ਜੀ ਆਪਣਾ?
ਮੇਰਾ ਸੋਨੂੰ ਬਾਬਾ ਜੀ।
ਇਹ ਕਿਹੜੀ ਜਗ੍ਹਾ ਡੇਰਾ ਜੀ ਆਪਣਾ?
ਮਾਨਕਾ ਜੀ ਆਪਾਂ।
ਇੱਕ ਮਾਮਲਾ ਕੀ ਸਰ, ਇੱਕ ਲੇਡੀਜ਼ ਤੁਹਾਡੀ ਵਾਈਫ ਜਿਹੜੇ ਦਾਖਲ ਹੋਏ ਹਸਪੀਟਲ ਦੇ ਵਿੱਚ, ਉਹਨਾਂ ਨੇ ਆਰੋਪ ਲਗਾਏ ਆ ਕਿ ਮੇਰੀ ਕੁੱਟਮਾਰ ਕੀਤੀ ਚਿਮਟਿਆਂ ਨਾਲ ਡੇਰੇ ਦੇ ਅੰਦਰ।
ਦਾਖਲ
ਕੀ ਮਾਮਲਾ ਕੀ ਸਾਰਾ ਸਰ?
ਉਹ ਮਹਾਰਾਜ, ਮੈਂ ਪਹਿਲਾਂ ਕੇਸ ਚੱਲਦਾ, ਮੈਨੂੰ ਕੀ ਲੋੜ ਕੁੱਟ ਮਾਰ ਕਰਨੇ ਦੀ? ਡਿੱਗੀ ਆ ਉੱਥੇ ਰਸੋਈ ਦੇ ਵਿੱਚ ਉਹ ਉਹ ਮੈਂ ਕਹਿੰਦਾ ਵੀ ਡਿੱਗੀ ਆ, ਤੇਲ ਸੀ ਡੁੱਲਿਆ ਤੇ ਤੇ- ਤੇਲ ਤੋਂ ਡੇ ਕੇ ਡਿੱਗ- ਡਿੱਗੀ ਆ।
ਉਹ ਕਹਿੰਦੇ ਚਿਮਟੇ ਨਾਲ ਵਾਰ ਕੀਤਾ ਤੁਹਾਡੇ ਉੱਤੇ।
ਚਿਮਟੇ ਨਾਲ ਮਹਾਰਾਜ, ਮੈਨੂੰ ਕਿਹੜਾ ਚਿਮਟੇ ਨਾਲ ਮਾਰਨੇ ਦੀ ਲੋੜ ਆ? ਮੈਂ ਕੋ ਕਿਹੜਾ ਵੀ ਐਡਾ ਦਵਾ।
ਉਹ ਕਹਿੰਦੇ ਵਾ ਦਵਾਈ ਲੈਣ ਗਏ ਸੀ, ਕਹਿੰਦੇ ਮੈਨੂੰ ਦਵਾਈ ਨਹੀਂ ਇਹ ਲੈਣ ਦਿੰਦਾ ਜੀ।
ਨਹੀਂ ਨਹੀਂ, ਦਵਾਈ ਤੋਂ ਕਿਹੜਾ ਰੋਕ ਸਕਦਾ ਬੰਦਾ? ਮੈਂ ਸਾਢੇ ਅੱਠ ਲੱਖ ਰੁਪਈਆ ਕੋਲ ਆ, ਉਹ ਲੈ ਕੇ ਭੱਜੀ ਆ, ਬਾਅਦ ਚ ਹਾਥ ਦੁਆ ਕਰਦਾ ਐਡਮਿਟ ਹੋ ਗਈ ਆ।
ਤੁਹਾਡੇ ਕੋਲ ਸਬੂਤ ਹੈਗਾ ਜਿਹੜਾ ਸਾਢੇ ਅੱਠ ਲੱਖ ਦਾ ਕਹਿੰਦੇ ਆ?
ਹਾਂ ਮੈਂ ਹਾਂਜੀ, ਮੇਰੇ ਕੋਲ ਸਬੂਤ ਹੈਗੇ ਆ ਜੀ। ਮੈਂ ਜਿਹੜੇ ਬੰਦਿਆਂ ਨੂੰ ਵੇਚਿਆ, ਮੈਂ ਨਾਲ ਲੈ ਕੇ ਆਉਂਗਾ ਉਹਨਾਂ ਨੂੰ। ਢਾਈ ਲੱਖ ਦੀ ਟਰਾਲੀ ਪਿੰਡ ਵੇਚੀ ਆ, ਸਾਢੇ ਛੇ ਲੱਖ ਦਾ ਮੈਂ ਟਰੈਕਟਰ ਵੇਚਿਆ। ਮੇਰੇ ਕੋਲ ਇੱਕ ਰੁਪਈਆ ਵੀ ਕੱਢ ਦੇ ਉੱਥੇ ਜਾ ਕੇ। ਹਾਂਜੀ।
ਭਲਾ ਆਪ ਤੋਂ ਦੁਆ ਕਰ ਦਿੱਤਾ।
ਤੇ ਜਿਹੜਾ ਤੁਸੀਂ ਸਿਵਲ ਗਏ ਸੀ, ਉਹਨਾਂ ਨੂੰ ਕਿਹਾ ਕਿ ਸਿਵਲ ਹਸਪਤਾਲ ਆਏ ਸੀ, ਸਾਡੀ ਉੱਥੇ ਬਹਿਸ ਬਸਈਆ ਵਾ ਹੋਇਆ।
ਉਹ ਮੈਂ ਤਾਂ ਯਾਰ ਪਾਜੀ, ਮੈਨੂੰ ਸਾਡੇ ਬਾਬਿਆਂ ਨੇ ਫੋਨ ਕੀਤਾ, ਉਹਨੇ ਇਹਨੂੰ ਫੋਨ ਕੀਤਾ, ਕਹਿੰਦੇ ਯਾਰ ਨਿਆਣਿਆਂ ਨੂੰ ਲੈ ਕੇ ਆ ਨਾਲ, ਵੀ ਤੂੰ ਛੱਡ ਕੋਈ ਨਹੀਂ, ਤੇਰਾ ਰਾਜੀਨਾਮਾ ਕਰਾਣੇ।
ਉਹਨਾਂ ਨੇ ਦੱਸਿਆ,
ਉਹ ਮੋਹਰੇ ਮੇਰੀ ਸਾਲੀ ਟੱਕਰ ਪਈ, ਮੈਂ ਤਾਂ ਉਹਨੂੰ ਕਿਹਾ ਨਹੀਂ, ਉਹ ਬਾਬੀ ਆ, ਘੁੰਗਰੂ ਪਾਇਆ, ਮੈਂ ਤਾਂ ਮੱਥਾ ਟੇਕਦਾ, ਮੋਹਰੇ ਬੋਲਣ ਲੱਗ ਪਈ।
ਉਹ ਕਹਿੰਦੇ ਜੀ ਆਹ ਗਾਲਾਂ ਗੂਲਾਂ ਕੱਢ ਕੇ ਧਮਕੀਆਂ ਦੇ ਕੇ ਗਏ ਆ।
ਮੈਨੂੰ ਕੀ ਲੋੜ ਧਮਕੀਆਂ ਦੇਣੇ ਦੀ ਯਾਰ? ਏਦਾਂ ਕਿਹੜਾ ਬੰਦਾ ਆਪਣੇ ਨਿਆਣਿਆਂ ਨੂੰ ਜਦ ਜਦ ਐਡਮਿਟ ਤਾਂ ਆਪਣੇ ਨਿਆਣੇ ਨੂੰ ਦੇਖਣ ਜਾਊਗਾ, ਆਪਣੇ ਮੁੰਡੇ ਨੂੰ ਤਾਂ ਦੋਏ ਨੂੰ।
ਕੋਈ ਗਾਲਾਂ ਨਹੀਂ ਕੱਢੀਆਂ।
ਇੱਕ ਉਹਨਾਂ ਨੇ ਇਹ ਵੀ ਆਰੋਪ ਲਗਾਇਆ ਤੁਹਾਡੇ ਤੇ ਵੀ ਲੇਡੀਜ਼ ਕੋਈ ਆਉਂਦੀਆਂ, ਗਲਤ ਲੇਡੀਜ਼ ਨਾਲ ਰਿਲੇਸ਼ਨ ਇਹਨਾਂ ਦੇ ਉੱਥੇ ਡੇਰੇ ਦੇ ਵਿੱਚ।
ਮਹਾਰਾਜ, ਮੈਂ ਅਨਪੜ੍ਹ ਬੰਦਾ, ਮੈਂ ਨਾ ਰਿਲੇਸ਼ਨ ਰੱਖਣਾ, ਨਾ ਮੇਰਾ ਕੋਈ ਇਦਾਂ ਦਾ ਕੋਈ ਕੰਮ ਆ, ਨਾ ਕੋਈ ਮੇਰਾ ਫੋਨ ਲੈ ਲਓ, ਰੱਖ ਲਓ, ਆਹ ਲਓ ਫੜੋ।
ਨਹੀਂ, ਇੱਦਾਂ ਕਾਰਨ ਕੀ ਹੋਇਆ ਜਿਹੜਾ,
ਕਾਰਨ ਕੀ ਹੈ ਜੀ ਉਹ ਜਿਹੜੀ
ਇਹ ਇਲਜ਼ਾਮ ਲਾਉਣ ਦਾ ਕਾਰਨ?
ਕਾਰਨ ਕੀ ਸੀਗਾ ਮੇਨ ਵਿੱਚੋਂ?
ਇਲਜ਼ਾਮ ਤਾਂ ਫੇਰ ਉਹਨਾਂ ਇਹ ਇਲਜ਼ਾਮ ਹੁੰਦਾ, ਹੋਰ ਇਲਜ਼ਾਮ ਕਿਹੜਾ ਉਹਨਾਂ ਕੋਲ ਹੁੰਦਾ? ਹਾਂ, ਲੇਡੀਆਂ ਦਾ ਹੁੰਦਾ, ਬਾਬਿਆਂ ਨੂੰ ਏਦਾਂ ਹੀ ਫਸਾਉਂਦੀਆਂ ਜਨਾਨੀਆਂ।
ਨਹੀਂ ਕੋ ਨਹੀਂ, ਤੁਹਾਡੀ ਵਾਈਫ ਆ ਉਹ, ਇੱਦਾਂ ਥੋੜ੍ਹੀ ਫਸਾਊਗੀ ਤੁਹਾਨੂੰ ਉਹ।
ਵਾਈਫ ਤਾਂ ਉਹਨੂੰ ਪਤਾ ਸਾਢੇ ਅੱਠ ਲੱਖ ਰੁਪਈਆ ਲਗਾਈ ਪਹਿਲਾਂ। ਮੇਰਾ ਆਲਰੇਡੀ ਕੋਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਜੀ, ਮੇਰਾ ਕੇਸ ਵੀ ਚੱਲ ਰਿਹਾ ਆਲਰੇਡੀ ਕੇਸ ਦੇ ਵਿੱਚ।
ਪਹਿਲਾਂ ਕਾਹਦਾ ਚੱਲਦਾ ਕੇਸ ਜੀ?
ਪਹਿਲਾਂ ਪੁੱਛੋ, ਪਹਿਲਾਂ ਸਮਾਨ ਲੈ ਕੇ ਦੌੜੀਓ, ਪੁੱਛੋ, ਪ੍ਰੂਫ ਹੋਇਆ ਸਾਰਾ ਹੀ।
ਤੇ ਦੁਬਾਰਾ ਤੁਹਾਡਾ ਰਾਜੀਨਾਮਾ ਹੋ ਗਿਆ ਸੀ ਉਹਨਾਂ ਨਾਲ?
ਰਾਜੀਨਾਮਾ ਮੇਰਾ ਕੋਈ ਨਹੀਂ ਸੀ, ਕੇਸ ਪੈਂਡ। ਕਹਿੰਦੀ ਮੈਂ ਚੰਗੀ ਤਰ੍ਹਾਂ ਰਹੂੰਗੀ। ਹੁਣ ਮੈਂ ਸਾਢੇ ਛੇ ਲੱਖ ਦਾ ਟਰੈਕਟਰ ਵੇਚਿਆ, ਮੈਂ ਬੰਦੇ ਨਾਲ ਢਾਈ ਲੱਖ ਦੀ ਟਰੈਕਟਰ ਵੇਚੀ। ਮੇਰੇ ਕੋਲ ਹੁਣ ਪੱਕੇ ਪ੍ਰੂਫ ਆ ਮੇਰੇ ਡੇਰੇ, ਇੱਕ ਰੁਪਈਆ ਵੀ ਕੱਢ ਦਿਓ ਜਾ ਕੇ, ਪਰ ਹੈ ਮੇਰੀ ਮਿਹਨਤ ਦੇ ਆ ਉਹ।
ਕੋਈ ਰਾਜੀਨਾਮਾ ਕੋਈ ਰਾਜੀਨਾਮਾ ਹੋਇਆ ਤੁਹਾਡਾ ਪੰਚਾਇਤੀ ਕੋਈ?
ਨਹੀਂ, ਪਹਿਲਾਂ ਹੋਇਆ ਕੋਰਟ ਦੇ ਵਿੱਚ ਸਾਡਾ ਚ- ਇੱਕ ਕੇਸ ਚੱਲ ਰਿਹਾ ਸਾਡਾ, ਮੈਂ ਪਾਇਆ ਇਹਨਾਂ ਤੇ।
ਤੇ ਹੁਣ ਹੁਣ ਤੁਸੀਂ ਇਕੱਠੇ ਰਹਿੰਦੇ ਪਏ ਸੀ ਕਿ ਫਿਰ?
ਹਾਂਜੀ, ਇਕੱਠੇ ਰਹਿੰਦੇ। ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਪੈਸੇ ਇਹਨੇ ਹਾਂ ਡਰਾਮਾ ਕਰ ਲਿਆ। ਪਰਸੋਂ ਹੀ ਸਾਡੀ ਕੋਰਟ ਦੇ ਵਿੱਚ ਤਰੀਕ, ਮੈਂ ਕਿਹਾ ਵੀ ਤੈਨੂੰ ਉੱਥੇ ਜੱਜ ਮੂਹਰੇ ਪੇਸ਼ ਹੋਣਾ ਪੈਣਾ, ਫੇਰ ਤਰੀਕ ਖਤਮ ਹੋਣੀ ਆ। ਇਹ ਕਹਿੰਦੀ ਮੈਂ ਨਹੀਂ ਜਾਣਾ ਜੱਜ ਮੂਹਰੇ, ਕਹਿੰਦੀ ਜੋ ਮਰਜ਼ੀ ਹੋ ਜਾਵੇ। ਹੁਣ ਆਹ ਡਰਾਮਾ ਕਰ ਲਿਆ। ਹਾਂਜੀ।
ਖੈਰ, ਹੁਣ ਘਰੇਲੂ ਮਸਲੇ ਵਿੱਚ ਕੌਣ ਸਹੀ ਅਤੇ ਕੌਣ ਗਲਤ, ਇਸ ਦਾ ਫੈਸਲਾ ਪੁਲਿਸ ਜਾਂ ਫਿਰ ਅਦਾਲਤ ਕਰੇਗੀ, ਪਰ ਪੀੜਤ ਔਰਤ ਨੇ ਆਪਣੇ ਨਾਲ ਹੋਈ ਕਥਿਤ ਕੁੱਟਮਾਰ ਲਈ ਇਨਸਾਫ ਦੀ ਮੰਗ ਕਰਦਿਆਂ ਅਤੇ ਸੋਨੂ ਬਾਬੇ ਖਿਲਾਫ ਕਾਰਵਾਈ ਦੀ ਮੰਗ ਵੀ ਕੀਤੀ ਹੈ। ਫਗਵਾੜਾ ਤੋਂ ਰਾਜੂ ਗੁਪਤਾ, Central Punjab TV.